ਜੋ 500 ਕਰੋੜ ਰੁਪਏ ਦੀ ਅਟੈਚੀ ਦਿੰਦੇ ਹੈ, ਉਹੀ ਮੁੱਖ ਮੰਤਰੀ ਬਣ ਜਾਂਦੇ ਹੈ। ਨਵਜੋਤ ਸਿੱਧੂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਦੇ ਤਾਬੜਤੋੜ ਬਿਆਨਾਂ ਤੋਂ ਬਾਅਦ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਕਾਂਗਰਸ ਹਾਈ ਕਮਾਨ 'ਚ ਮਚੀ ਖਲਬਲੀ। ਕੀ ਹੈ ਪੂਰਾ ਮਾਮਲਾ, ਜਾਣੋ ਇਸ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, India News Punjab ਡਿਜੀਟਲ ਤੇ ਤੁਹਾਡਾ ਸਵਾਗਤ ਹੈ। ਮੇਰਾ ਨਾਮ ਹੈ ਸਿਮਰਨ ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਬਾय ਨੇਚਰ। ਪੰਜਾਬ ਦੇ ਵਿੱਚ 2027 ਦੇ ਵਿਧਾਨ ਸਭਾ ਚੋਣਾਂ ਤੋਂ ਠੀਕ ਪਹਿਲਾਂ ਕਾਂਗਰਸ ਦੇ ਵਿੱਚ ਖਲਬਲੀ ਮਚ ਗਈ ਹੈ। ਇਸ ਤਰ੍ਹਾਂ ਪੂਰਵ ਕ੍ਰਿਕਟਰ ਅਤੇ ਕਾਂਗਰਸ ਨੇਤਾ ਨਵਜੋਤ ਸਿੱਧੂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਦੇ ਤਾਬੜਤੋੜ ਬਿਆਨਾਂ ਤੋਂ ਬਾਅਦ ਹੋਇਆ। ਕੌਰ ਨੇ ਪਹਿਲਾਂ 500 ਕਰੋੜ ਰੁਪਏ ਦੀ ਅਟੈਚੀ ਤੋਂ ਮੁੱਖ ਮੰਤਰੀ ਬਣਨ ਦੀ ਗੱਲ ਕਹਿ ਕੇ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਕਾਂਗਰਸ ਹਾਈਕਮਾਨ ਦੇ ਵਿੱਚ ਹਲਚਲ ਮਚਾ ਦਿੱਤੀ ਤੇ ਜਦੋਂ ਕਾਂਗਰਸੀਆਂ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਤਾਂ ਉਹਨਾਂ ਨੇ ਪ੍ਰਦੇਸ਼ ਪ੍ਰਧਾਨ Raja Warring ਤੋਂ ਲੈ ਕੇ ਬਾਜਵਾ, ਰੰਧਾਵਾ ਅਤੇ ਚੰਨੀ ਨੂੰ ਵੀ ਲਪੇਟ ਦਿੱਤਾ। ਨਵਜੋਤ ਕੌਰ ਨੇ ਟਿਕਟ ਵੇਚਣ ਤੋਂ ਲੈ ਕੇ ਕਾਂਗਰਸ ਨੂੰ ਬਰਬਾਦ ਕਰਨ ਤੱਕ ਦੇ ਆਰੋਪ ਲਗਾ ਦਿੱਤੇ ਤੇ ਇਹ ਵੀ ਕਹਿ ਦਿੱਤਾ ਕਿ ਭਾਜਪਾ ਅਤੇ cm bhagwant mann ਦੀ ਚੱਪਲਾਂ ਚੱਟਦੇ ਹਨ ਇਹ ਲੋਕੀ। ਸਿੱਧੂ ਪ੍ਰਧਾਨ ਸੀਗੇ ਤਾਂ ਨੰਗੇ ਪੈਰ ਆਏ ਸੀ ਅਤੇ ਫਿਰ ਪਿੱਠ ਦੇ ਵਿੱਚ ਛੁਰਾ ਘੋਪ ਦਿੱਤਾ। ਹਾਲਾਂਕਿ ਸੋਮਵਾਰ ਨੂੰ ਸ਼ਾਮ ਹੁੰਦੇ ਹੁੰਦੇ ਕਾਂਗਰਸ ਨੇ ਡਾਕਟਰ ਨਵਜੋਤ ਕੌਰ ਨੂੰ ਪਾਰਟੀ ਦੀ ਪ੍ਰਾਈਮ ਮੈਂਬਰਸ਼ਿਪ ਤੋਂ ਸਸਪੈਂਡ ਕਰ ਦਿੱਤਾ, ਪਰ ਬਾਹਰ ਨਹੀਂ ਨਿਕਾਲ ਸਕੇ। ਸੋ ਆਓ ਇਸ ਰਿਪੋਰਟ ਦੇ ਵਿੱਚ ਤੁਹਾਨੂੰ ਦੱਸੀਏ ਕਿ ਨਵਜੋਤ ਕੌਰ ਸਿੱਧੂ ਦੇ ਉਹਨਾਂ ਬਿਆਨਾਂ ਬਾਰੇ ਜਿਸ ਤੋਂ ਕਾਂਗਰਸ ਦੇ ਵਿੱਚ ਹੜਕੰਪ ਮਚਿਆ ਹੋਇਆ ਹੈ। ਵੈਲ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਨਵਜੋਤ ਕੌਰ ਦੇ 500 ਕਰੋੜ ਦੀ ਅਟੈਚੀ ਦੇ ਕੇ ਸੀਐਮ ਬਣਨ ਵਾਲੇ ਬਿਆਨ ਦੀ। ਸੋ ਨਵਜੋਤ ਕੌਰ ਤੋਂ ਚੰਡੀਗੜ੍ਹ ਦੇ ਵਿੱਚ ਸਵਾਲ ਕੀਤਾ ਗਿਆ ਕਿ ਤੁਸੀਂ ਪੈਸੇ ਦੇਣ ਦੀ ਗੱਲ ਕਹੀ ਕਿ ਤੁਹਾਡੇ ਤੋਂ ਕਿਸੇ ਪਾਰਟੀ ਨੇ ਪੈਸਿਆਂ ਦੀ ਮੰਗ ਕੀਤੀ ਹੈ, ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਸਾਡੇ ਤੋਂ ਕਿਸੇ ਨੇ ਨਹੀਂ ਕੀਤੀ, ਪਰ ਸੀਐਮ ਉਹੀ ਬਣਦਾ ਹੈ ਜੋ 500 ਕਰੋੜ ਰੁਪਏ ਦੀ ਅਟੈਚੀ ਦਿੰਦਾ ਹੈ। ਇਸ ਤੋਂ ਬਾਅਦ ਨਵਜੋਤ ਕੌਰ ਨੇ ਕਿਹਾ ਕਿ ਜੇਕਰ Congress ਪੰਜਾਬ ਦੇ ਵਿੱਚ ਸਿੱਧੂ ਨੂੰ ਸੀਐਮ ਫੇਸ ਬਣਾਵੇਗੀ ਤਾਂ ਹੀ ਉਹ ਇੱਕ ਐਕਟਿਵ ਇਸ ਪਾਰਟੀ ਦੇ ਵਿੱਚ ਜਾਂ ਫਿਰ ਪੋਲਿਟਿਕਸ ਦੇ ਵਿੱਚ ਐਕਟਿਵ ਹੋਣਗੇ, ਪਰ ਮੈਨੂੰ ਨਹੀਂ ਲੱਗ ਰਿਹਾ ਕਿ ਸਿੱਧੂ ਨੂੰ ਪ੍ਰਮੋਟ ਹੋਣ ਦਿੱਤਾ ਜਾਵੇਗਾ, ਕਿਉਂਕਿ ਇੱਥੇ ਯਾਨੀ ਕਿ ਕਾਂਗਰਸ ਦੇ ਵਿੱਚ ਪਹਿਲਾਂ ਤੋਂ ਹੀ 5-5 ਸੀਐਮ ਬਣ ਚੁੱਕੇ ਨੇ ਅਤੇ ਉਹ ਕਾਂਗਰਸ ਨੂੰ ਹਰਾਉਣ ਦੇ ਵਿੱਚ ਲੱਗੇ ਹੋਏ ਨੇ। ਵੈਲ, ਇੰਨਾ ਹੀ ਨਹੀਂ, ਪਰ ਸੋਮਵਾਰ ਨੂੰ ਇੱਕ ਮੀਡੀਆ ਚੈਨਲ ਤੋਂ ਗੱਲਬਾਤ ਕਰਦੇ ਹੋਏ ਨਵਜੋਤ ਕੌਰ ਸਿੱਧੂ ਨੇ ਦਾਅਵਾ ਕੀਤਾ ਕਿ ਤਰਨਤਾਰਨ ਜਿਮਨੀ ਚੋਣਾਂ 'ਚ ਕਾਂਗਰਸ ਕੈਂਡੀਡੇਟ ਕਰਨਬੀਰ ਬੁਰਜ ਨੇ ਕਿਹਾ ਕਿ ਟਿਕਟ ਦੇ ਲਈ ਮੈਂ 5 ਕਰੋੜ ਬਾਜਵਾ ਅਤੇ 5 ਕਰੋੜ Raja Warring ਨੂੰ ਦਿੱਤਾ, ਤਾਂ ਜਾ ਕੇ ਮੈਨੂੰ ਟਿਕਟ ਮਿਲੀ। ਬੁਰਜ ਖੁਦ ਇਸ ਗੱਲ ਨੂੰ ਮੰਨ ਰਿਹਾ ਹੈ ਕਿ ਮੈਂ ਪੈਸੇ ਦਿੱਤੇ ਤੇ ਇਸ ਦੀ ਰਿਕਾਰਡਿੰਗ ਵੀ ਹੈਗੀ ਹੈ।
Navjot Kaur ਨੇ ਕਿਹਾ ਕਿ ਮੈਂ ਕਿਸੇ ਵੱਡੇ ਨੇਤਾ ਦੇ ਉੱਤੇ ਇਲਜ਼ਾਮ ਨਹੀਂ ਲਗਾ ਰਹੀ, ਮੈਂ ਚਾਰ ਨਿਕੰਮੇ ਲੀਡਰਾਂ ਦੇ ਉੱਤੇ ਇਲਜ਼ਾਮ ਲਗਾ ਰਹੀ ਹਾਂ ਜੋ ਕਿ ਪਾਰਟੀ ਨੂੰ ਬਰਬਾਦ ਕਰ ਰਹੇ ਨੇ। ਇਹਨਾਂ ਨੇ ਕਾਂਗਰਸ ਪਾਰਟੀ ਨੂੰ ਕਮਜ਼ੋਰ ਕਰ ਦਿੱਤਾ ਹੈ। ਕੋਈ ਸ਼ਰੀਫ ਬੰਦਾ ਪ੍ਰਧਾਨ ਬਣੇ ਪਰ ਸਭ ਨੂੰ ਮਨਜ਼ੂਰ ਹੋਵੇ। ਨਵਜੋਤ ਨੇ ਕਿਹਾ ਕਿ ਪ੍ਰਧਾਨ ਉਸ ਨੂੰ ਬਣਾਉਣਾ ਚਾਹੀਦਾ ਹੈ ਜੋ ਕਿ ਬਗੈਰ ਪੈਸੇ ਲਿੱਤੇ ਟਿਕਟ ਦੇਵੇਗਾ, ਉਹ ਸਭ ਨੂੰ ਚੰਗਾ ਲੱਗੇਗਾ। ਕਾਂਗਰਸ ਨੂੰ ਇਕਜੁੱਟ ਕਰੋ, ਮੈਂ ਉਹਨਾਂ ਦੇ ਨਾਲ ਲੱਗਾਂਗੀ, ਅਸੀਂ 70 ਸੀਟਾਂ ਜਿੱਤਾਂਗੇ। ਇਹ ਉਹ ਲੋਕ ਹੈਗੇ ਨੇ ਜਦੋਂ ਸਿੱਧੂ ਪ੍ਰਧਾਨ ਬਣੇ ਸੀਗੇ ਤਾਂ ਇਹ ਨੰਗੇ ਪੈਰ ਆਏ ਸੀ ਅਤੇ ਫਿਰ ਪਿੱਠ ਦੇ ਵਿੱਚ ਛੁਰਾ ਮਾਰ ਦਿੱਤਾ। ਇਹਨਾਂ ਲੋਕਾਂ ਨੇ ਇਲੈਕਸ਼ਨ ਦੇ ਵੇਲੇ ਨਵਜੋਤ ਸਿੱਧੂ ਦੀ ਸੀਟ ਤੇ ਆ ਕੇ ਹਰਾਉਣ ਦਾ ਕੰਮ ਕੀਤਾ। ਮੇਰੇ ਕੋਲ ਸਬੂਤ ਹੈ। ਕਾਂਗਰਸ ਨੂੰ ਬਰਬਾਦ ਕਰਨ ਦੇ ਲਈ ਇਹ ਲੋਕ ਰੱਖੇ ਹੋਏ ਨੇ। ਇਹ ਕਾਂਗਰਸ ਦੀ ਜੜ੍ਹਾਂ ਕੱਟ ਰਹੇ ਨੇ। ਇੱਕ ਸੀਟ ਦੇ ਉੱਤੇ ਇਹਨਾਂ ਨੇ ਚਾਰ-ਚਾਰ ਨੇਤਾ ਲਾਏ ਹੋਏ ਨੇ ਤਾਂ ਕਿ ਕਾਂਗਰਸ ਨੂੰ 15 ਸੀਟਾਂ ਵੀ ਨਾ ਮਿਲ ਸਕਣ। ਇਹ ਉਹ ਲੋਕ ਹਨ ਜੋ ਕਿ ਲੁਕ ਲੁਕ ਕਰ ਭਾਜਪਾ ਅਤੇ ਭਗਵੰਤ ਮਾਨ ਦੀ ਚੱਪਲਾਂ ਚੱਟਦੇ ਨੇ ਤਾਂ ਕਿ ਸਾਡੇ ਕੇਸ ਨਾ ਖੁੱਲਣ। ਮੈਨੂੰ ਇਹਨਾਂ ਲੋਕਾਂ ਤੋਂ ਗੱਲ ਕਰਨ ਦੇ ਵਿੱਚ ਵੀ ਸ਼ਰਮ ਆਉਂਦੀ ਹੈ। ਇਹ ਸਿਰੇ ਦੇ ਚੋਰ ਨਿਕੰਮੇ ਜੋ ਕਿ ਕਾਂਗਰਸ ਨੂੰ ਬਰਬਾਦ ਕਰ ਰਹੇ ਨੇ, ਜੋ ਆਪਣੀ ਸੀਟ ਜਿੱਤਣ ਦੇ ਲਈ ਸਿੱਧੂ ਪਰਿਵਾਰ ਦੀ ਵਾਹਵਾਹੀ ਕਰਦੇ ਸੀ ਪਰ ਅਸਲ ਦੇ ਵਿੱਚ ਸਾਡੀ ਜੜ੍ਹਾਂ ਕੱਟ ਰਹੇ ਸੀ। ਵੈਲ, ਨਵਜੋਤ ਕੌਰ ਦੇ ਇਹਨਾਂ ਤਮਾਮ ਬਿਆਨਾਂ ਤੋਂ ਬਾਅਦ ਪੰਜਾਬ ਦੇ ਪੂਰਵ ਡਿਪਟੀ CM ਅਤੇ ਕਾਂਗਰਸ ਸਾਂਸਦ ਰੰਧਾਵਾ ਨੇ ਨਵਜੋਤ ਕੌਰ ਤੋਂ ਪੁੱਛਿਆ ਕਿ ਤੁਹਾਡੇ ਪਤੀ ਨੇ ਕਾਂਗਰਸ ਸਰਕਾਰ ਦੇ ਵਿੱਚ ਨੰਬਰ 2 ਮਿਨਿਸਟਰ ਬਣਨ ਦੇ ਲਈ ਕਿੰਨੇ ਰੁਪਏ ਦਿੱਤੇ ਸੀ? Punjab congress ਦਾ ਪ੍ਰਧਾਨ ਬਣਨ ਦੇ ਲਈ ਕਿੰਨੇ ਰੁਪਏ ਦਿੱਤੇ ਸੀ? ਸਿੱਧੂ ਦੇ ਪਿਤਾ ਵੀ ਪੰਜਾਬ ਦੇ ਵਿੱਚ ਐਡਵੋਕੇਟ ਜਨਰਲ ਯਾਨੀ ਕਿ AG ਬਣੇ ਸੀ, ਕਿਆ ਉਹ ਵੀ ਪੈਸੇ ਦੇ ਕੇ ਬਣੇ ਸੀ? ਰੰਧਾਵਾ ਨੇ ਕਿਹਾ ਕਿ ਕਾਂਗਰਸ ਨੂੰ ਕਿਸੇ ਤੋਂ ਨਹੀਂ ਬਲਕਿ ਇਹਨਾਂ ਵਰਗੇ ਲੋਕਾਂ ਤੋਂ ਹੀ ਖਤਰਾ ਹੈ। 3.5 ਸਾਲ ਤੱਕ ਕਾਂਗਰਸ ਦਾ ਵਰਕਰ ਡੰਡੇ ਖਾਂਦਾ ਰਿਹਾ ਤੇ ਹੁਣ ਚੁਣਾਵ ਜਦੋਂ ਚੋਣਾਂ ਨਜ਼ਦੀਕ ਆ ਰਹੀਆਂ ਨੇ ਤੇ ਇਹ ਲੋਕ ਨੁਕਸਾਨ ਪਹੁੰਚਾਉਣ ਦੇ ਲਈ ਇਸ ਤਰੀਕੇ ਦੀ ਗੱਲਾਂ ਕਰਨ ਲੱਗੇ, ਜਿਸ ਤੋਂ ਕਿ ਬਾਅਦ ਹੁਣ ਪੰਜਾਬ ਦੇ ਕਾਂਗਰਸ ਸਾਂਸਦ ਰੰਧਾਵਾ ਨੇ ਪੂਰਵ ਕ੍ਰਿਕਟਰ ਅਤੇ ਕਾਂਗਰਸ ਨੇਤਾ ਨਵਜੋਤ ਸਿੱਧੂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਲੀਗਲ ਨੋਟਿਸ ਭੇਜ ਦਿੱਤਾ ਹੈ। ਦੱਸਦੇ ਕਿ ਨਵਜੋਤ ਕੌਰ ਸਿੱਧੂ ਨੇ ਇਹ ਵੀ ਕਿਹਾ ਸੀ ਕਿ ਰੰਧਾਵਾ ਦੇ ਗੈਂਗਸਟਰਾਂ ਦੇ ਨਾਲ ਲਿੰਕ ਹੈਗੇ ਨੇ। ਰੰਧਾਵਾ ਨੇ ਰਾਜਸਥਾਨ ਦੇ ਵਿੱਚ ਪੈਸੇ ਲੈ ਕੇ ਟਿਕਟਾਂ ਵੇਚੀਆਂ ਅਤੇ ਕਾਂਗਰਸ ਨੂੰ ਹਰਾ ਦਿੱਤਾ, ਜਿਸ ਦੇ ਕੇ ਉੱਤੇ ਹੁਣ ਰੰਧਾਵਾ ਨੇ ਲੀਗਲ ਨੋਟਿਸ ਭੇਜ ਕੇ ਕਿਹਾ ਹੈ ਕਿ 7 ਦਿਨਾਂ ਦੇ ਅੰਦਰ ਮਾਫੀ ਮੰਗੋ, ਨਹੀਂ ਤਾਂ ਉਹ ਕਾਨੂੰਨੀ ਕਾਰਵਾਈ ਕਰਨਗੇ। ਵੈਲ, 2027 ਦੇ ਵਿਧਾਨ ਸਭਾ ਚੋਣਾਂ ਤੋਂ ਠੀਕ ਪਹਿਲਾਂ ਕਾਂਗਰਸ ਪਾਰਟੀ ਦੇ ਵਿਚਕਾਰ ਛਿੜੇ ਇਸ ਪੂਰੇ ਵਿਵਾਦ ਬਾਰੇ ਤੁਹਾਡਾ ਕੀ ਕਹਿਣਾ ਹੈ, ਸਾਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ ਪੰਜਾਬ ਅਤੇ ਪੰਜਾਬੀਅਤ ਤੋਂ ਜੁੜੇ ਅਜਿਹੇ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ Punjabi by nature only on India News Punjab digital.